ਭਾਈ ਰਾਮ ਦੇ।
ਸੂਰਮੇ ਸ਼ਹੀਦੀਆਂ ਨੇ ਪਾਈ ਜਾਮ ਦੇ।
ਪੰਜਾਂ ਦਾ ਜੱਥਾ ਬਣਾ ਕੇ ਗੁਰੂ ਜੀ ਕੱਢ ਰਹੇ ਆ। ਪੰਜ ਜਣੇ ਗੜ੍ਹੀ ਚੋਂ ਜਾਂਦੇ ਆ ਤੇ ਮੁਗਲ ਬਾਈ ਧਰ ਪਹਾੜੀ ਰਾਜ ਦੀਆਂ ਫੌਜਾਂ ਦਾ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਮੁਕਾਬਲਾ ਕਰਦਾ ਹੈ। ਗੁਰੂ ਉਹ ਬਚਨ ਬੈਠੇ ਸੱਚ ਕਰੀ ਜਾਂਦੇ, ਸਵਾ ਲੱਖ ਸੇ ਏਕ ਲੜਾਊ ਤਬੈ ਗੋਬਿੰਦ ਸਿੰਘ ਨਾਮ ਕਹਾਊ। ਜਦੋਂ ਪੰਜ ਪੰਜ ਜਾਂਦੇ ਆ, ਸ਼ਹੀਦੀ ਪਾ ਜਾਂਦੇ, ਗੁਰੂ ਜੈਕਾਰਾ ਛੱਡਦੇ। ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਉਹ ਵੀ ਗੁਰੂ ਜੀ ਦੇ ਨਾਲ ਕੱਚੀ ਗੜੀ ਵਿੱਚੋਂ ਸਿੰਘਾਂ ਨੂੰ ਦੇਖ ਰਹੇ।
ਹੋ ਗਿਆ। ਸ਼ੋ ਨਹੀਂ ਹੋ ਰਿਹਾ।
ਪੰਜ ਪੰਜ ਸਿੰਘ ਸ਼ਹੀਦ ਹੁੰਦੇ ਦੇਖ
ਇੱਥੇ ਇੱਥੇ ਆਉਣਾ ਸ਼ੋ। ਹੈਂ? ਇੱਥੇ ਆਉਣਾ। ਉੱਪਰ ਆਉਣਾ ਹੁੰਦਾ।
ਆਪਣੇ ਪੂਜਨੀਕ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ 'ਚ ਹੱਥ ਜੋੜੇ।
ਦੂਏ ਪਾਸੇ ਚੈਨਲ ਚਲਾ ਕੇ ਦੇਖਦਾ
ਕਹਿੰਦਾ, ਪਾਤਸ਼ਾਹ,
YouTube ਤੇ ਕਰਿਆ ਤੁਸੀਂ? ਹਾਂ।
ਦੁਨੀਆ ਦੇ ਲੋਕ ਕਿਤੇ ਮੂੰਹ ਜੋੜ ਜੋੜ ਕੇ ਗੱਲਾਂ ਨਾ ਕਰਨ।
ਨਾਲ ਜਾ ਰਿਹਾ। ਉਹਨਾਂ ਕੋਲ ਫੋਨ ਵੀ ਹੈ, ਮੈਂ ਬਾਅਦ 'ਚ ਕਿਵੇਂ ਟੱਪੂਗਾ।
ਸਿੱਖਾਂ ਦੇ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਪੁੱਤਰਾਂ ਨੂੰ ਲੁਕੋ ਕੇ ਰੱਖ ਲਿਆ। ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਰਣਭੂਮੀ ਵਿੱਚ ਭੇਜੋ। ਜੇ ਦੁਨੀਆ ਦੇ ਲੋਕ ਕੋਈ ਬੋਲ ਬੋਲਣਗੇ, ਝੱਲਿਆ ਮੈਥੋਂ ਨਹੀਂ ਜਾਣਾ। ਸਤਿਗੁਰੂ, ਮੈਂ ਵੀ ਚਾਹੁੰਦਾ ਤੇਰੇ ਫੁੱਲ ਦੀ ਪੱਤੀ ਪੱਤੀ ਹੋ ਕੇ ਖੁਸ਼ਬੋਈ ਖਿੜੇ। ਕਲਗੀਧਰ ਪਾਤਸ਼ਾਹ ਨੂੰ ਕਹਿਣ ਲੱਗਾ, ਪਿਤਾ ਜੀ, ਜਾਣਾ ਨੀ ਪਿਤਾ ਜੀ ਝੱਲਿਆ, ਮਿਹਣਾ ਮਾਰੇ ਨਾ ਤੁਸਾਂ ਨੂੰ।